ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਦੋਸਤੋ, ਜਿਹੜਾ ਆਪਣਾ ਪਟਿਆਲੇ ਵਿਆਹ ਵਾਲਾ Vlog ਹੈ, ਉਹ ਤੁਹਾਨੂੰ ਕੱਲ੍ਹ ਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਅੱਜ ਸਮਾਂ ਘੱਟ ਸੀਗਾ। ਤੇ ਬਾਕੀ ਦੋਸਤੋ, ਅੱਜ ਇੱਕ ਆਪਾਂ ਬਹੁਤ ਜ਼ਰੂਰੀ ਗੱਲਬਾਤ ਕਰਨੀ ਹੈ prank ਬਾਰੇ, ਵੀ ਜਿਹੜਾ prank ਹੁੰਦਾ ਇਹ ਕਿੰਨਾ ਕਿਸੇ ਲਈ ਖਤਰਨਾਕ ਹੋ ਸਕਦਾ ਹੈ ਤੇ ਇਹਦਾ ਰਿਜ਼ਲਟ ਕੀ ਨਿਕਲਦਾ ਹੈ। ਤੇ ਧਿਆਨ ਨਾਲ ਵੀਡੀਓ ਨੂੰ ਸੁਣਿਓ, ਸੁਣਨ ਵਾਲੀ ਵੀਡੀਓ ਹੈ। Prank ਮਤਲਬ ਹਾਸੀ ਮਜ਼ਾਕ। ਕਈਆਂ ਨੂੰ ਤਾਂ ਇਸ ਗੱਲ ਬਾਰੇ ਪਤਾ ਹੋਣਾ, ਜਿਹੜੇ ਮਾੜੀ ਮੋਟੀ ਨੌਲੇਜ ਰੱਖਦੇ ਆ ਆਪਣੇ ਭਾਰਤ ਤੋਂ ਬਾਹਰ ਦੀ, ਤੇ ਕਈਆਂ ਨੂੰ ਨਹੀਂ ਪਤਾ ਹੋਣਾ। ਚਲੋ, ਇਸ ਵੀਡੀਓ ਥਰੂ ਆਪਾਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਕਿਹਦੇ ਬਾਰੇ ਗੱਲ ਕਰ ਰਹੇ ਹਾਂ। ਆਪਾਂ ਗੱਲ ਕਰ ਰਹੇ ਹਾਂ ਜੀ northkorea ਬਾਰੇ। ਤੁਹਾਨੂੰ ਪਤਾ ਹੀ ਹੈ ਵੀ ਉੱਥੇ ਤਾਨਾਸ਼ਾਹ ਰਾਜ ਚੱਲਦਾ ਹੈ। ਜਿਹੜਾ ਉੱਥੋਂ ਦਾ king ਹੈ, ਤੁਹਾਨੂੰ ਜਾਣਦੇ king ਮੋਟਾ ਜਿਹਾ, king ਜੌਮ ਆਖਦੇ ਉਹਨੂੰ ਮੈਨੂੰ ਲੱਗਦਾ। ਤੇ ਉਹਦਾ ਜਿਹੜਾ ਪਰਿਵਾਰ ਹੈ ਪਿਛਲੇ 80 ਸਾਲਾਂ ਤੋਂ ਉੱਥੇ ਰਾਜ ਕਰ ਰਿਹਾ। ਰਾਜ ਤਾਂ ਕੀ ਕਰ ਰਿਹਾ, ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਜ਼ਿਆਦਾ ਜਿਹੜੀ ਉੱਥੋਂ ਦੀ ਪਬਲਿਕ ਹੈ ਉਹਨੂੰ ਤੰਗ ਕਰ ਰਿਹਾ। ਤੇ ਇਹ ਆਪਾਂ ਸੁਣਿਆ, ਵੇਖਿਆ ਤਾਂ ਸ਼ਾਇਦ ਕਿਸੇ ਨੇ ਹੈ ਨਹੀਂ, ਪਰ ਇਹਦੀਆਂ ਵਿੱਚੋਂ ਨਾ ਕਈ ਗੱਲਾਂ ਬਾਹਰ ਵੀ ਆ ਜਾਂਦੀਆਂ, ਉਹਦੇ ਆਧਾਰ 'ਤੇ ਆਪਾਂ ਗੱਲਬਾਤ ਕਰ ਰਹੇ ਹਾਂ ਅੱਜ। ਜਿਹੜਾ king ਜੋਮ ਹੈ, ਉਹਦਾ ਇੱਕ ਭਰਾ ਸੀ king ਜੋਂਗ ਉਨ, ਤੇ ਉਹ ਸ਼ੁਰੂ ਤੋਂ ਨਾ ਮਤਲਬ ਆਪਦੇ ਭਰਾ ਦਾ ਵਿਰੋਧ ਕਰਦਾ ਸੀ, ਜਾਂ ਇਹਨਾਂ ਦੀ ਗਵਰਨਮੈਂਟ ਲਾ ਲਓ ਉਹਦਾ ਵਿਰੋਧ ਕਰਦਾ ਸੀਗਾ, ਸ਼ੁਰੂ ਤੋਂ ਬਗਾਵਤੀ ਸੀਗਾ। ਤੇ ਫਿਰ ਜਿਹੜਾ king ਹੈ ਇੱਥੋਂ ਦਾ, ਕੋਰੀਆ ਦਾ, northkorea ਦਾ, ਉਹਨੇ ਫਿਰ ਇਹਨੂੰ ਬਈ ਆਪਦੇ ਦੇਸ਼ ਚੋਂ ਬਾਹਰ ਕੱਢਤਾ। ਇਹ ਫਿਰ ਬਈ ਚੀਨ 'ਚ ਜਾ ਕੇ ਰਹਿਣ ਲੱਗ ਗਿਆ। ਚੀਨ 'ਚ ਜਾ ਕੇ ਰਹਿੰਦਾ ਸੀਗਾ ਤੇ ਆਪਦਾ ਜਿਹੜੀ ਜ਼ਿੰਦਗੀ 'ਚ ਉੱਥੇ ਬਤੀਤ ਕਰਨ ਲੱਗ ਗਿਆ। ਉਸ ਤੋਂ ਬਾਅਦ ਜੀ ਇਹ ਬਣ ਗਿਆ ਅਮਰੀਕਾ ਦਾ ਏਜੰਟ। ਤੇ ਇਹ ਗੱਲ ਮਤਲਬ ਉਹਨੂੰ ਪਤਾ ਲੱਗ ਗਈ ਜਿਹੜਾ ਕੋਰੀਆ ਦਾ king ਹੈ, northkorea ਦਾ। ਤੇ ਮਤਲਬ ਇਹ ਸਭ ਤੋਂ ਉਹਦਾ ਮਤਲਬ ਗਲਤ ਫੈਸਲਾ ਸੀ ਉਹਨੂੰ ਦੇਸ਼ ਚੋਂ ਬਾਹਰ ਭੇਜਣਾ, ਜੋ ਉਹਦੇ ਲਈ ਖਤਰਾ ਪੈਦਾ ਹੋ ਸਕਦਾ ਸੀ। ਤੇ ਜਿਹੜਾ king ਹੈ northkorea ਦਾ, ਉਹਦੇ ਦਿਲ 'ਚ ਇਹ ਖਿਆਲ ਆਉਣ ਲੱਗ ਗਏ ਸੀਗੇ ਵੀ ਕਿਤੇ ਜਿਹੜਾ ਮੇਰਾ ਭਰਾ ਹੈ ਅਮਰੀਕਾ ਨਾਲ ਮਿਲ ਕੇ ਮੈਨੂੰ ਖਤਮ ਨਾ ਕਰ ਦੇਣ ਤੇ ਆਪ ਜਿਹੜਾ ਅਮਰੀਕਾ ਦੀ ਗੱਦੀ 'ਤੇ ਨਾ ਬਹਿ ਜੇ, ਤੇ ਫਿਰ ਜਿਹੜਾ ਸਾਡਾ ਦੇਸ਼ ਹੈ ਉਹ ਅਮਰੀਕਾ ਚਲਾਊਗੀ। ਫਿਰ ਜੀ ਜਿਹੜਾ king ਹੈ northkorea ਦਾ, ਇਹਨੇ ਪਲਾਨ ਬਣਾਇਆ ਵੀ ਆਪਦੇ ਭਰਾ ਨੂੰ ਕਿਵੇਂ ਖਤਮ ਕੀਤਾ ਜਾਵੇ। ਤੇ ਹੁਣ ਆਪਾਂ ਗੱਲ ਆਉਣੇ ਆ ਉਸ ਗੱਲ 'ਤੇ ਆਉਣੇ ਆ prank ਵਾਲੀ 'ਤੇ, ਵੀ prank ਕਿਵੇਂ ਖਤਰਨਾਕ ਹੈ। ਤੇ ਉੱਥੇ ਨਾ ਜੀ ਦੋ ਕੁੜੀਆਂ ਸੀਗੀਆਂ, ਉਹਨਾਂ ਨੂੰ ਇੱਕ ਬੰਦਾ ਮਿਲਿਆ। ਉਹ ਉਹਨਾਂ ਨੂੰ ਆਖਦਾ ਕਿ ਜੀ ਮੈਂ ਪ੍ਰੋਡਿਊਸਰ ਹਾਂ ਤੇ ਮੈਂ ਤੁਹਾਨੂੰ ਕੰਮ ਦੇਊਂਗਾ, ਆਪਾਂ ਨਾ ਮਤਲਬ ਅਣਜਾਣ ਲੋਕਾਂ 'ਤੇ prank ਕਰਾਂਗੇ ਤੇ ਉਹਦੀ ਜਿਹੜੀ ਵੀਡੀਓ ਆਪਾਂ ਰਿਲੀਜ਼ ਕਰਦਿਆ ਕਰਾਂਗੇ। ਜਿਹੜੀ ਵੀਡੀਓ ਬਣਿਆ ਕਰੂਗੀ ਚੋਰੀਓਂ ਬਣਿਆ ਕਰੂਗੀ, ਗੁਪਤ, ਵੀ ਜਿਹੜੇ 'ਤੇ prank ਕਰ ਰਹੇ ਉਹਨੂੰ ਪਤਾ ਨਾ ਲੱਗੇ, ਜਿਵੇਂ ਅਕਸਰ ਹੀ ਆਪਾਂ ਵੀਡੀਓ ਵੇਖਦੇ ਹੁੰਦੇ prank ਵਾਲੀਆਂ। ਤੇ ਉਹ ਮੰਨ ਗਈਆਂ ਵੀ ਦੋ ਜਾਣੀਆਂ ਸੀਗੀਆਂ, ਇੱਕ ਤਾਂ ਸੀਗੀ ਮੈਨੂੰ ਲੱਗਦਾ ਇੱਥੋਂ ਦੀ ਮਲੇਸ਼ੀਆ ਦੀ ਤੇ ਇੱਕ ਪਤਾ ਨਹੀਂ ਕਿੱਥੋਂ ਦੀ ਸੀ।
ਸ਼ਾਇਦ ਬੰਗਲਾਦੇਸ਼ ਦੀ, ਸ਼ਾਇਦ, ਬਾਕੀ ਮੈਨੂੰ ਸ਼ਾਇਦ ਕਲੀਅਰ ਨਹੀਂ ਗਾ। ਤੇ ਉਹਨਾਂ ਨੇ ਨਾ ਬਈ ਉਹ ਕੁੜੀਆਂ ਨੂੰ ਯਕੀਨ ਦਿਵਾਉਣ ਵਾਸਤੇ 6 ਮਹੀਨੇ ਪਹਿਲਾਂ ਤਿਆਰੀ ਕਰੀ, ਮਤਲਬ ਆਮ ਲੋਕਾਂ 'ਚ ਜਾ ਵੜਦੇ ਤੇ ਉਹਨਾਂ ਜਿਹੜੀਆਂ ਦੋ ਕੁੜੀਆਂ ਸੀ, ਉਹਨਾਂ ਦੇ ਹੱਥ ਤੇ ਬੇਬੀ ਆਇਲ ਲਾ ਕੇ ਤੇ ਮਤਲਬ ਮੂੰਹ ਤੇ ਘਸਾਉਣਾ ਹੁੰਦਾ ਸੀ। ਤੇ ਉਹ ਕਹਿੰਦੇ ਫਿਰ ਆਪਾਂ ਰਿਐਕਸ਼ਨ ਨੋਟ ਕਰਾਂਗੇ ਵੀ ਜਦੋਂ ਤੁਸੀਂ ਮੂੰਹ ਤੇ ਤੇਲ ਲਾਉਣੇ ਆ ਬੰਦੇ ਦੇ ਜਾਂ ਬੁੜੀ ਦੇ, ਤਾਂ ਉਹਦਾ ਰਿਐਕਸ਼ਨ ਕੋਈ ਕੀ ਹੁੰਦਾ। ਤੇ ਐਂ ਉਹ ਵੀਡੀਓ ਬਣਾਉਂਦੇ, 6 ਮਹੀਨੇ ਲੰਘ ਗਏ ਇਸ ਗੱਲ ਨੂੰ। ਮਤਲਬ prank ਉਹ ਰੋਜ਼ ਵਾਂਗੂ ਹੀ ਕਰਦੇ ਸੀ ਇੱਕ ਹਿਸਾਬ ਦਾ, ਜਾਂ ਹਫ਼ਤੇ ਵਿੱਚ ਇੱਕ ਦੋ ਵਾਰੀ, ਮਤਲਬ ਉਹਨੂੰ ਆਦਤ ਬਣ ਗਈ ਸੀ prank ਐਂ ਕਰਨਾ ਤੇ ਇਹਦਾ ਮਤਲਬ ਜਿਹੜਾ ਰਿਐਕਸ਼ਨ ਆਪਾਂ ਨੋਟ ਕਰਨਾ। ਫਿਰ ਜੀ ਸਮਾਂ ਆ ਜਾਂਦਾ ਉਹ ਜਦੋਂ ਜਿਹੜਾ king ਦਾ ਭਰਾ ਹੈ ਕੋਰੀਆ ਦਾ, northkorea ਦਾ, ਉਹ ਜੀ ਆਪਣਾ ਕੁਆਲਾਲੰਪੁਰ ਏਅਰਪੋਰਟ ਆ ਜਿਹੜਾ ਮਲੇਸ਼ੀਆ ਦਾ, ਉਹ ਉੱਤੇ ਜਾ ਰਿਹਾ ਹੁੰਦਾ। ਤੇ ਉੱਥੇ ਏਅਰਪੋਰਟ ਦੇ ਵਿੱਚ ਜਿਹੜਾ ਪ੍ਰੋਡਿਊਸਰ ਬਣਿਆ ਹੁੰਦਾ ਸਟੋਰੀ ਦੇ ਹਿਸਾਬ ਨਾਲ, ਉਹ ਮਤਲਬ ਉਹ ਦੋ ਕੁੜੀਆਂ ਨੂੰ ਸੱਦਦਾ, ਦੱਸਦਾ ਵੀ ਅੱਜ ਆਪਾਂ ਇਸ ਬੰਦੇ 'ਤੇ prank ਕਰਨਾ। ਤੇ ਗੱਲ ਬਸ ਉਹੀ ਹੈ, prank ਤਾਂ ਉਹਨਾਂ ਨੇ ਕਰਨਾ ਹੁੰਦਾ, ਪਰ ਉਹਦੇ ਜਿਹੜਾ ਹੱਥਾਂ 'ਤੇ ਬੇਬੀ ਆਇਲ ਨਹੀਂ ਹੁੰਦਾ ਉਦੋਂ। ਉਦੋਂ ਕੀ ਮਤਲਬ ਇਹੋ ਜਿਹੀ ਚੀਜ਼ ਲਾ ਦਿੰਦੇ ਜਿਹੜੀ ਮੂੰਹ 'ਤੇ ਇੱਕ ਤੌਂਕਾ ਵੀ ਲੱਗ ਜੇ, ਬੰਦੇ ਦਾ ਕੰਮ ਤਮਾਮ ਹੋ ਜਾਂਦਾ। ਤੇ ਹੋਇਆ ਵੀ ਐਂ, ਉਹ ਜਾ ਰਿਹਾ ਸੀਗਾ ਇਮੀਗ੍ਰੇਸ਼ਨ ਨੂੰ ਆਪਦੇ ਨੂੰ, ਮਗਰ ਉਹ ਆਉਂਦੀਆਂ ਵੀ ਹੱਥਾਂ 'ਤੇ ਲਾ ਕੇ। ਉਹਨਾਂ ਨੂੰ ਤਾਂ ਐਂ ਬੇਬੀ ਆਇਲ ਲੱਗਿਆ ਹੋਇਆ ਵੀ ਜਾ ਕੇ ਮੂੰਹ 'ਤੇ ਮਸਲ ਦਿਆਂਗੇ, ਉਦੋਂ ਬਾਅਦ ਰਿਐਕਸ਼ਨ ਆਪਾਂ ਨੋਟ ਕਰ ਲਾਂਗੇ। ਪਰ ਉਹ ਬੇਬੀ ਆਇਲ ਨਹੀਂ ਹੁੰਦਾ, ਉਹ ਬਹੁਤ ਖਤਰਨਾਕ ਕੈਮੀਕਲ ਹੁੰਦਾ। ਮਤਲਬ ਇੱਕ ਮੂੰਹ ਦੀ ਤੁਹਾਨੂੰ ਦੱਸਿਆ ਤਾਂ ਵੀ ਕਿੰਨੀ ਖਤਰਨਾਕ ਹੁੰਦੀ ਹੈ, ਤੇ ਵੀ ਉਹਦੇ ਮੂੰਹ 'ਤੇ ਘਸਾ ਦਿੰਦੇ ਆ। ਇੰਨੇ ਨਾਲ ਜਿਹੜਾ king ਜਾਉਂ ਦਾ ਭਰਾ ਹੈ ਤੇ ਉਹ ਗੁੱਸੇ ਹੋ ਜਾਂਦਾ, ਤੇ ਜਿਹੜੀ ਕੁੜੀ ਹੈ ਉਹ ਡਰਦੀਆਂ ਭੱਜ ਜਾਂਦੀਆਂ ਕੁੜੀਆਂ ਦੋਨੇ। ਤੇ ਉਦੋਂ ਬਾਅਦ ਵੀ ਦਵਾ ਦਵ ਉਹ ਸਿਕਿਉਰਿਟੀ ਨੂੰ ਸੱਦਦਾ ਤੇ ਸਿਕਿਉਰਿਟੀ ਨੂੰ ਲੈ ਜਾਂਦੀ ਹੈ ਜੀ ਆਪਣੇ ਮੈਡੀਕਲ ਵਾਸਤੇ, ਮਤਲਬ ਇਲਾਜ ਲੂਜ ਵਾਸਤੇ। ਤੇ ਸਿਕਿਉਰਿਟੀ ਦੇ ਵਿੱਚ ਵੀ ਕੁਛ ਹੀ ਸਮੇਂ ਦੇ ਵਿੱਚ ਵਿੱਚ ਉਹ ਮਤਲਬ ਦਮ ਤੋੜ ਦਿੰਦਾ ਆਪਦਾ। ਤੇ ਉਹਦੀ ਚੈਕਿੰਗ ਵਾਸਤੇ ਵੀ ਬੰਦਾ ਵੇਖਣ ਆਉਂਦਾ ਵੀ ਬੰਦਾ ਕਿਵੇਂ ਹੈ, ਹਾਲਾਤਾਂ 'ਚ ਕਿਵੇਂ ਹੈ। ਤੇ ਏਅਰਪੋਰਟ ਦੇ ਉੱਤੇ ਜਦੋਂ ਬਾਅਦ 'ਚ ਫੁਟੇਜ ਚੈੱਕ ਕਰੀ ਗਈ CCTV ਦੀ, ਤਾਂ ਪਤਾ ਲੱਗਿਆ ਵੀ ਉੱਥੇ ਬਹੁਤ ਜ਼ਿਆਦਾ ਬੰਦੇ ਸੀ, ਮਤਲਬ ਜਿਹੜੇ northkorea ਤੋਂ ਆਏ ਸੀ। ਤੇ ਉਹਨਾਂ ਦੀਆਂ ਟਿਕਟਾਂ ਵੀ ਬਾਅਦ 'ਚ ਚੈੱਕ ਕਰੀਆਂ ਗਈਆਂ ਵੀ ਉਹ ਉਦੋਂ ਬਾਅਦ ਸਿੱਧਾ northkorea land ਹੋਏ ਆ। ਮਤਲਬ ਸਾਰਾ ਕੁਝ ਪਲਾਨ ਸੀ ਪਹਿਲਾਂ ਹੀ, ਤੇ ਪਤਾ ਨਹੀਂ ਸੀ ਦੋ ਜਣਿਆਂ ਨੂੰ, ਸਿਰਫ ਦੋ ਕੁੜੀਆਂ ਨੂੰ। ਉਹਨਾਂ ਨੂੰ ਤਾਂ ਇਹ ਤੇ ਸੀ ਬੇਬੀ ਆਇਲ ਮਲਿਆ। ਤੇ ਉਦੋਂ ਬਾਅਦ ਬਾਈ ਜੀ ਉਹਨਾਂ ਦੋਨਾਂ ਨੂੰ ਆਪਣਾ ਅਰੈਸਟ ਕਰ ਲਿਆ, ਉਹਨਾਂ ਨੂੰ ਦੂਜੇ ਦਿਨ ਹੀ ਅਰੈਸਟ ਕਰ ਲਿਆ ਸੀਗਾ। ਤੇ ਉਹ ਤਾਂ ਫਿਰ ਐਂ ਹੁਣ ਤੁਹਾਨੂੰ ਲੱਗ ਗਿਆ ਪਤਾ ਵੀ ਕਿਵੇਂ ਉਹ ਫਸੀਆਂ ਜਾਲ 'ਚ। ਫਿਰ ਜਦੋਂ ਇਨਕੁਆਇਰੀ ਹੋਈ ਤਾਂ 2 ਸਾਲਾਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ। ਤੇ ਪਰ ਗੱਲ ਐਂ ਆ ਵੀ ਤੁਸੀਂ ਵੇਖ ਲਓ ਵੀ ਉਹ ਇਹੋ ਜਿਹੇ ਇੱਕ ਚੀਜ਼ ਦਾ ਹਿੱਸਾ ਬਣ ਗਈਆਂ ਜਿਹੜੀਆਂ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਊਗਾ ਵੀ ਸਾਡੇ ਨਾਲ ਇਹ ਚੀਜ਼ ਹੋ ਸਕਦੀ ਹੈ। ਤਾਂ ਕਰਕੇ ਤੇ ਊਂ ਵੀ ਕੋਈ ਚੀਜ਼ ਕੋਈ ਬੰਦਾ ਕਰਨ ਲਈ ਕਹਿੰਦਾ, ਪਹਿਲਾਂ ਉਹਦੀ ਪੜਤਾਲ ਕਰੋ ਚੰਗੀ ਤਰ੍ਹਾਂ, ਫੇਰ ਹੀ ਮਤਲਬ ਕਿਸੇ ਕੰਮ ਵੱਲ ਜਾਓ। ਤੇ ਫਿਰ ਉਹ ਬੰਦੇ ਦੀ ਪੜਤਾਲ ਕਰੀ ਜਿਹੜਾ ਪ੍ਰੋਡਿਊਸਰ ਬਣਿਆ ਸੀ, ਉਹ ਵੀ ਨਹੀਂ ਸਹਾਇਤ ਹੋਇਆ, ਸਾਰਾ ਕੁਝ ਗਾਇਬ ਹੋ ਗਿਆ। ਤੇ ਹੁਣ ਇਸ਼ਾਰੇ ਸਿੱਧੇ ਜਿਹੜਾ northkorea ਦਾ king ਉਹਦੇ ਕਨੀ ਹੋ ਰਹੇ ਸੀ, ਤੇ ਕਿਉਂਕਿ ਸਭ ਤੋਂ ਜ਼ਿਆਦਾ ਖਤਰਾ ਵੀ ਉਹ ਉਸੇ ਨੂੰ ਮੰਨਦਾ ਸੀਗਾ ਆਪਦੇ ਭਰਾ ਨੂੰ। ਤੇ ਇਹੋ ਜਿਹਾ ਸਮਾਂ ਬਾਈ, ਆਪਦਾ ਬਚਾਅ ਰੱਖੋ। ਤੇ ਬਾਕੀ ਆਪਾਂ ਹੁਣ ਜਿਹੜਾ ਕੱਲ੍ਹ ਨੂੰ ਬਲੌਗ ਆਊਗਾ, ਧਿਆਨ ਨਾਲ ਵੇਖਿਓ, ਉਹ ਹੈਗਾ ਆਪਣੇ ਜੀ ਜਿਹੜਾ ਵਿਆਹ ਆ ਰਿਹਾ ਪਟਿਆਲੇ ਉਹਦਾ। ਤੇ ਉਮੀਦ ਆ ਤੁਹਾਨੂੰ ਵੀ ਬਹੁਤ ਬਹੁਤ ਪਸੰਦ ਆਊਗਾ।